ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਅਜ ਦੀ ਕਥਾ ਦੇ ਵਿੱਚ ਗਿਆਨੀ ਸੰਤ ਸਿੰਘ ਮਸਕੀਨ ਹੋਣੀਂ ਇੱਕ ਰਾਜੇ ਦਾ ਤੇ ਇੱਕ ਸੰਤ ਦਾ ਵਾਕਿਆ ਬਿਆਨ ਕਰਦੇ ਪਏ। ਵਾਕਿਆ ਬਹੁਤ ਹੀ ਇੰਟਰਸਟਿੰਗ ਤੇ ਬਹੁਤ ਜ਼ਬਰਦਸਤ ਹੈ, ਕਿਉਂਕਿ ਇਸ ਵਾਕਿਆ ਦੇ ਵਿੱਚ ਇੱਕ ਸਬਕ ਹੈ। ਉਹ ਸਬਕ ਜਿਹਦੇ ਸਾਨੂੰ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਗਹਿਰਾ ਅਸਰ ਹੋਏਗਾ ਉਸ ਸਬਕ ਦਾ, ਕਿਉਂ ਕਿ ਅਸੀਂ ਵਾਕਿਆ ਹੀ ਜਿੰਜ ਉਹ ਸੰਤ ਸੋਚਦੇ ਆ, ਉਂਜ ਨਹੀਂ ਸੋਚਦੇ, ਅਸੀਂ ਬਾਦਸ਼ਾਹਾਂ ਤਰ੍ਹਾਂ ਸੋਚਨੇ ਆਂ। ਸਾਡੀ ਸੋਚਣੀ ਜਿਹੜੀ ਹੈ ਨਾ, ਬਾਦਸ਼ਾਹਾਂ ਤਰ੍ਹਾਂ ਹੈ, ਸੰਤਾਂ ਤਰ੍ਹਾਂ ਨਹੀਂ ਗੀ। ਬਹੁਤ ਹੀ ਵਧੀਆ ਕਥਾ, ਕਿਉਂਕਿ ਵੀਰੋ ਇਹਦੇ ਵਿੱਚ ਇੱਕ ਸਬਕ ਹੈ। ਪਹਿਲਾਂ ਆਪਾਂ ਚੱਲ ਕੇ ਦੇਖ ਲੈਣੇ ਆਂ ਕਥਾ, ਫਿਰ ਕਰਨੇ ਆਂ ਇਸ ਤੇ ਵਿਚਾਰ।
ਵਕਤ ਦਾ ਰਾਜਾ ਵੀ ਰੋਜ਼ ਰਥ ਤੇ ਬੈਠ ਕੇ ਲੰਘਦਾ ਸੀ, ਰਾਜ ਮਹਿਲਾਂ ਤੋਂ ਰਾਜ ਸਭਾ ਵਿੱਚ ਜਾਂਦਾ ਸੀ, ਉਸੇ ਹੀ ਰਸਤੇ ਤੇ। ਮਨ ਵਿੱਚ ਰਾਜੇ ਦੇ ਖਿਆਲ ਆਇਆ, ਭਜਨੀਕ ਬੜਾ ਹੈ, ਲਿਵਲੀਨ ਰਹਿੰਦਾ ਹੈ, ਹਰ ਵਕਤ ਸੁਰਤ ਦੀ ਇਕਾਗਰਤਾ ਦੇ ਵਿੱਚ ਰਹਿੰਦਾ ਹੈ, ਇਹਨੂੰ ਆਪਣੇ ਮਹਿਲਾਂ 'ਚ ਬੁਲਾ ਲਿਆ, ਦਾਵਤ ਦੇ ਦੇ, ਕੁਝ ਦਿਨ ਸਾਡੇ ਮਹਿਲਾਂ 'ਚ ਰਵੇ, 2-4 ਦਿਨ, 8-10 ਦਿਨ। ਇਹ ਮਨ ਵਿੱਚ ਸੋਚ ਲਿਆ ਹੈ ਬਈ ਰਾਜ ਸਭਾ ਤੋਂ ਵਾਪਸੀ ਤੇ ਆਂਦਿਆਂ ਪ੍ਰਾਰਥਨਾ ਕਰਾਂਗਾ, ਕਵਾਂਗਾ। ਵਾਪਸ ਆ ਰਿਹਾ। ਝੁੱਗੀ ਕੋਲ ਇਸਨੇ ਰਥ ਰੁਕਵਾਇਆ, ਉਤਰਿਆ, ਹੱਥ ਜੋੜ ਕੇ ਆਖਿਆ, ਸੰਤ ਜੀ, ਕੁਛ ਦਿਨ ਸਾਡੇ ਗ੍ਰਹਿ ਦੇ ਚ ਰਹੋ, ਕੁਛ ਦਿਨ। ਉਹ ਸਾਧੂ ਇੱਕਦਮ ਖੜਾ ਹੋ ਗਿਆ, ਕਹਿੰਦਾ, ਚਲੋ। ਰਾਜੇ ਦੀ ਅੱਧੀ ਸ਼ਰਧਾ ਟੁੱਟ ਗਈ। ਕਹਿੰਦਾ, ਲੈ, ਇਹ ਤੇ ਨਾਜ਼ ਨਖਰੇ ਕੁਝ ਕੀਤੇ ਹੀ ਨਹੀਂ। ਜਿੰਨੇ ਚਿਰ ਤੱਕ ਬੰਦਾ ਨਾਜ਼ ਨਖਰੇ ਕਰੇ ਨਾ, ਅਗਲਾ ਉਹਨੂੰ ਸੰਤ ਨਹੀਂ ਮੰਨਦਾ। ਇਸ ਵਾਸਤੇ ਬੜੇ ਬੜੇ ਨਖਰੇ ਦਿਖਾਉਂਦੇ ਨੇ ਉਹ ਲੋਕ ਜੋ ਵਾਸਤਵਿਕ ਸੰਤ ਨਹੀਂ ਹੁੰਦੇ, ਗੁਸਤਾਖੀ, ਸਰਲ ਨਹੀਂ ਹੁੰਦੇ, ਬੜੇ ਬਿਖਮ ਹੁੰਦੇ, ਬਹੁਤ ਬਿਖਮ ਹੁੰਦੇ ਨੇ, ਸਰਲ ਨਹੀਂ ਹੁੰਦੇ, ਸਾਦੇ ਨਹੀਂ ਹੁੰਦੇ। ਪਰ ਰਾਜੇ ਦੀ ਸ਼ਰਧਾ ਟੁੱਟ ਗਈ। ਹੈਂ, ਇਹ ਤੇ ਇਸੇ ਹੀ ਉਡੀਕ ਸੀ, ਕਦੋਂ ਮੈਂ ਦਾਵਤ ਦੇਵਾਂ ਤੇ ਚਲੀਏ ਮੈਂ। ਇਹ ਤੇ ਇਸੇ ਉਡੀਕ ਸੀ, ਮੈਂ ਕਿਹਾ ਤੇ ਖੜਾ ਹੋ ਗਿਆ। ਹੁਣ ਕਹਿ ਚੁੱਕਿਆ ਸੀ ਰਾਜਾ, ਹੁਣ ਆਪਣੀ ਦਿੱਤੀ ਹੋਈ ਦਾਵਤ ਨੂੰ ਵਾਪਸ ਲੈਣਾ ਵੀ ਉਸਨੇ ਆਪਣੀ ਤੋਹੀਨ ਸਮਝੀ, ਲੇਕਿਨ ਸ਼ਰਧਾ ਉਸਦੀ ਅੱਧੀ ਟੁੱਟੀ। ਬਿਠਾ ਲਿਆ ਰਥ ਵਿੱਚ, ਮਹਿਲਾਂ ਚ ਲੈ ਗਿਆ। ਜਿਹੜਾ ਮਹਿਮਾਨ ਖਾਨਾ ਸੀ, ਉਹਦੇ ਚ ਠਹਿਰਾਇਆ। ਜਿਹੜੇ ਪਕਵਾਨ ਉਹ ਖੁਦ ਖਾਂਦਾ ਸੀ, ਅੱਜ ਸਾਧੂ ਨੇ ਉਹੀ ਖਾਧੇ। ਫਿਰ ਉਸ ਰਾਜੇ ਨੇ ਨਵੇਂ ਬਸਤਰ ਜੋ ਆਪਣੇ ਲਈ ਸਿਲਵਾਏ ਸਨ, ਉਹ ਦਿੱਤੇ ਵੀ ਇਹ ਪਹਿਨ ਲੈ। ਉਹਨੇ ਉਹ ਵੀ ਪਾ ਲਏ, ਉਹ ਕੀਮਤੀ ਕੱਪੜੇ ਵੀ ਪਹਿਨੇ।
ਰਾਤ ਨੂੰ ਬੜੇ ਸੁੰਦਰ ਸੇਜਾ ਤੇ ਉਹ ਸੁੱਤਾ। ਤਰ੍ਹਾਂ ਤਰ੍ਹਾਂ ਦੇ ਰੋਜ਼ ਪਕਵਾਨ, ਐਸ਼ੋ ਆਰਾਮ ਰੋਜ਼ ਮੁਹੱਈਆ ਰਾਜਾ ਕਰਾ ਦਿੰਦਾ ਸੀ। ਅੱਜ ਚੌਥੇ ਦਿਨ ਰਾਜਾ ਕੋਲ ਬੈਠਾ ਹੈ ਤੇ ਸੰਤ ਨੂੰ ਵੀ ਦਿਸ ਪਿਆ, ਇਹਦੇ ਅੰਦਰ ਸ਼ਰਧਾ ਨਹੀਂ ਹੈ। ਸੰਤ ਨੂੰ ਦਿਸ ਪਿਆ। ਮੈਂ ਹੁਣੇ ਹੀ ਅਰਜ਼ ਕੀਤੀ, ਅੱਖਾਂ ਬਹੁਤ ਕੁਝ ਦੱਸਦੀਆਂ, ਬਹੁਤ ਕੁਝ ਦੱਸਦੀਆਂ। ਰਾਜਾ ਕਹਿਣ ਲੱਗਾ, ਮੈਂ ਤੁਹਾਡੇ ਕਦਮਾਂ ਤੇ ਸਿਰ ਰੱਖਦਾ ਸੀ ਤੇ ਹੱਥ ਜੋੜਦਾ ਸੀ। ਅੱਜ ਨਾ ਕਦਮਾਂ ਤੇ ਸਿਰ ਰੱਖਿਆ, ਨਾ ਮੈਂ ਅੱਜ ਹੱਥ ਜੋੜੇ ਨੇ, ਕਿਉਂਕਿ ਤੁਹਾਡੀ ਸਾਡੀ ਬਰਾਬਰੀ ਹੋ ਗਈ। ਜੋ ਮੈਂ ਕੱਪੜੇ ਪਹਿਨੇ ਨੇ, ਉਹੀ ਤੁਸੀਂ ਪਹਿਨੇ, ਜੋ ਮੈਂ ਖਾਧਾ ਹੈ, ਉਹੀ ਤੁਸੀਂ ਖਾਧਾ। ਜਿਸ ਤਰ੍ਹਾਂ ਦੇ ਮਹਿਲਾਂ 'ਚ ਮੈਂ ਰਹਿੰਦਾ ਪਿਆ, ਤੁਸੀਂ ਵੀ ਰਹਿ, ਔਰ ਜਿਸ ਤਰ੍ਹਾਂ ਦੀ ਸੇਜਾ ਤੇ ਮੈਂ ਸੁੱਤਾ, ਤੁਸੀਂ ਸੁੱਤੇ। ਮੈਨੂੰ ਹੁਣ ਕੋਈ ਫਰਕ ਨਹੀਂ ਦਿਸਦਾ ਤੇਰੇ ਵਿੱਚ ਤੇ ਮੇਰੇ ਵਿੱਚ। ਇਸ ਵਾਸਤੇ ਮੇਰਾ ਸਿਰ ਨਹੀਂ ਝੁਕਿਆ, ਇਸ ਵਾਸਤੇ ਮੈਂ ਹੱਥ ਨਹੀਂ ਜੋੜੇ। ਜੋ ਇਹ ਮੈਂ ਕਹਿ ਰਿਹਾ, ਇਹ ਸਹੀ ਹੈ ਜਾਂ ਗਲਤ, ਤੁਸੀਂ ਦੱਸੋ। ਸੰਤ ਕਹਿਣ ਲੱਗਾ, ਦੱਸਾਂਗਾ ਤੇ ਸਹੀ, ਪਰ ਇੱਥੇ ਨਹੀਂ, ਬਾਹਰ ਜਾ। ਪ੍ਰਾਚੀਨ ਗਾਥਾ ਹੈ, ਪੁਰਾਣੀ ਕਥਾ ਹੈ। ਰਾਜਾ ਵੀ ਬੜਾ ਉਤਾਵਲਾ ਸੀ, ਚਲੋ ਦੱਸੇਗਾ। ਕਹਿੰਦਾ, ਚਲੋ ਫਿਰ ਬਾਹਰ ਚੱਲੋ। ਪੁਰਾਣੇ ਰਜਵਾੜੇ ਹੁੰਦੇ ਸਨ, ਛੋਟੀਆਂ ਛੋਟੀਆਂ ਜਗੀਰਾਂ, 8-10 ਪਿੰਡਾਂ ਦਾ ਰਜਵਾੜਾ। ਮਹਾਤਮਾ ਬੁੱਧ ਦਾ ਪਿਤਾ ਕਪਿਲਵਸਤੂ ਦਾ ਰਾਜਾ ਸੀ, 35-40 ਪਿੰਡ ਸਨ ਛੋਟੇ ਛੋਟੇ, ਹੋਰ ਕੁਝ ਵੀ ਨਹੀਂ ਸੀ। ਗਾਲਬਨ 3-4 ਫਰਲਾਂਗ ਜਦ ਚਲੇ, ਰਾਜਾ ਕਹਿੰਦਾ, ਦੱਸੋ, ਬਹੁਤ ਦੂਰ ਆ ਗਏ ਹਾਂ, ਤੁਹਾਡੇ ਸਾਡੇ 'ਚ ਫਰਕ ਕੀ ਹੈ? ਸੰਤ ਕਹਿੰਦਾ, ਅੱਗੇ ਦੱਸਾਂ, ਅੱਗੇ ਦੱਸਾਂ। ਪੂਰਾ ਮੀਲ ਚੱਲ ਰਿਹਾ। ਹੁਣ ਰਾਜਾ ਫਿਰ ਪੁੱਛਦਾ ਹੈ, ਹੁਣ ਤੇ ਦੱਸੋ, ਮੈਂ ਤੇ ਚੱਲ ਕੇ ਥੱਕ ਗਿਆ, ਮੈਂ ਕਦੀ ਇਤਨਾ ਚੱਲਿਆ ਨਹੀਂ, ਤੁਸੀਂ ਬਹੁਤ ਮੈਨੂੰ ਚਲਾ ਲਿਆ, ਹੁਣ ਤੇ ਦੱਸੋ। ਸੰਤ ਕਹਿੰਦਾ, ਦੱਸਾਂ, ਅੱਗੇ। 2 ਮੀਲ ਦੀ ਵਾਟ ਤੈਅ ਹੋਈ, ਇਤਨਾ ਕਦੀ ਚੱਲਿਆ ਨਹੀਂ ਸੀ ਰਾਜਾ, ਰਥ ਤੇ ਸਵਾਰੀ ਕਰਦਾ ਸੀ। ਆਖਣ ਲੱਗਾ, ਸੰਤ ਜੀ, ਹੁਣ ਤੇ ਦੱਸੋ। ਕਹਿਣ ਲੱਗੇ, ਥੋੜ੍ਹੀ ਦੂਰ ਹੋਰ ਚੱਲਦਿਆਂ ਦੱਸਾਂ। ਰਾਜੇ ਦਾ ਹੌਸਲਾ ਬਣ ਗਿਆ। ਚਲਦਿਆਂ ਚਲਦਿਆਂ ਥੋੜ੍ਹੀ ਦੂਰ ਤੇ ਰਾਜਾ ਰੁਕ ਗਿਆ।
ਕਹਿੰਦਾ, ਸੰਤ ਜੀ, ਹੁਣ ਤੇ ਦੱਸੋ। ਤੇ ਸੰਤ ਕਹਿੰਦਾ, ਨਹੀਂ, ਅੱਗੇ। ਰਾਜਾ ਕਹਿੰਦਾ, ਮੈਂ ਅੱਗੇ ਨਹੀਂ ਜਾ ਸਕਦਾ, ਮੇਰੇ ਰਾਜ ਦੀ ਸਰਹੱਦ ਇੱਥੇ ਖਤਮ ਹੋ ਜਾਂਦੀ, ਮੈਂ ਅੱਗੇ ਨਹੀਂ ਜਾ ਸਕਦਾ, ਮੇਰੀ ਸਟੇਟ ਇੱਥੇ ਤੱਕ, ਮੇਰਾ ਰਾਜ ਪਾਟ ਇੱਥੇ ਤੱਕ ਹੈ, ਮੇਰਾ ਰਾਜ ਪਾਟ ਪਿੱਛੇ ਰਹਿ ਗਿਆ, ਮੇਰੇ ਮਹਿਲ ਪਿੱਛੇ ਰਹਿ ਗਏ, ਮੇਰਾ ਪਰਿਵਾਰ ਪਿੱਛੇ ਰਹਿ ਗਿਆ, ਇੱਥੇ ਹੱਦ ਖਤਮ ਹੋ ਗਈ। ਸੰਤ ਕਹਿਣ ਲੱਗਾ, ਤੇਰੇ ਤੇ ਮੇਰੇ 'ਚ ਇਹੀ ਫਰਕ ਹੈ, ਤੇਰੇ ਮਹਿਲ ਪਿੱਛੇ ਨੇ, ਮੇਰੇ ਅੱਗੇ। ਤੇਰਾ ਸਭ ਕੁਝ ਪਿੱਛੇ ਹੈ, ਮੇਰਾ ਸਭ ਕੁਝ ਅੱਗੇ ਹੈ। ਜਿੱਥੋਂ ਤੇਰਾ ਸਭ ਕੁਝ ਖਤਮ ਹੁੰਦਾ ਹੈ, ਉਸੇ ਜਗ੍ਹਾ ਤੋਂ ਮੇਰਾ ਸਭ ਕੁਝ ਸ਼ੁਰੂ ਹੁੰਦਾ ਹੈ। ਜਾ ਤੇਰੇ ਮਹਿਲ ਛੱਡੇ, ਕੱਪੜੇ ਉਤਾਰ ਕੇ ਪਰੇ ਸੁੱਟ ਦਿੱਤੇ, ਆਪਾਂ ਚਲੇ ਅੱਗੇ। ਤੇ ਤੇਰੇ ਮੇਰੇ 'ਚ ਇਹੀ ਫਰਕ। ਤੂੰ ਅੱਗੇ ਨਹੀਂ ਆ ਸਕਦਾ, ਪਿੱਛੇ ਮੁੜ ਸਕਦਾ ਹੈ। ਅਸੀਂ ਪਿੱਛੇ ਮੁੜਦੇ ਹੀ ਨਹੀਂ ਹੁੰਦੇ, ਅਗਾਂਹ ਜਾਂਦੇ। ਅਗਾਂਹ ਕੋ ਤਰਾਂ ਪਿੱਛਾ ਫੇਰ ਨਾ ਮੋੜੜਾ, ਨਾਨਕ ਸਿੰਝ ਏਹਾ ਵਾਰ, ਬਹੁੜ ਨਾ ਹੋਵੀ ਜਨਮੜਾ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਕਿਉਂ ਪਿੱਛੇ ਸੁਰਤ ਨੂੰ ਮੋੜਦਾ ਹੈ? ਬੰਦਾ ਆ ਗਿਆ ਗੁਰਦੁਆਰੇ, ਸੁਰਤ ਪਿੱਛੇ ਕਾਰੋਬਾਰ 'ਚ ਜਾ ਰਹੀ ਹੈ। ਕਮ ਸੇ ਕਮ 1 ਘੰਟੇ ਲਈ ਤੇ ਸੁਰਤ ਨੂੰ ਅੱਗੇ ਰੱਖ, ਸ਼ਬਦ ਦੇ ਨਾਲ ਜੋੜ, ਇੱਕ ਅੱਧੇ ਘੰਟੇ ਲਈ ਤੇ ਕਰ। ਇੱਥੇ ਆ ਕੇ ਵੀ ਤੇਰੀ ਸੁਰਤ ਪਿੱਛੇ ਪਰਿਵਾਰ ਵਿੱਚ, ਕਾਰੋਬਾਰ ਵਿੱਚ, ਘਰ ਵਿੱਚ, ਸੁਰਤ ਪਿੱਛੇ ਜਾਂਦੀ, ਅੱਗੇ ਨਹੀਂ ਜਾਂਦੀ। ਸਾਹਿਬ ਕਹਿੰਦੇ ਨੇ, ਅਗਾਂਹ ਕੋ ਤਰਾਂ, ਪਿੱਛਾ ਫੇਰ ਨਾ ਮੋੜੜਾ। ਪਿੱਛੇ ਤੇ ਸਾਡਾ ਸੰਸਾਰ ਹੈ, ਅੱਗੇ ਨਿਰੰਕਾਰ। ਪਿੱਛੇ ਤੇ ਸਾਡਾ ਪਰਿਵਾਰ ਹੋ ਸਕਦਾ, ਕਰਤਾਰ ਤੇ ਅੱਗੇ। ਪਿੱਛੇ ਤੇ ਸਾਡਾ ਕਾਰੋਬਾਰ ਹੈ, ਨਿਰੰਕਾਰ ਦੀ ਦੁਨੀਆ ਤੇ ਅੱਗੇ। ਅਗਾਂਹ ਕੋ ਤਰਾਂ, ਪਿੱਛਾ ਫੇਰ ਨਾ ਮੋੜੜਾ, ਨਾਨਕ ਸਿੰਝ ਏਹਾ ਵਾਰ, ਬਹੁੜ ਨਾ ਹੋਵੀ ਜਨਮੜਾ। ਭਾਈ ਸਾਹਿਬ ਭਾਈ ਨੰਦ ਲਾਲ ਕਹਿੰਦੇ ਨੇ, ਐ ਮੇਰੇ ਬਾਦਸ਼ਾਹ, ਯਾ ਇਲਾਹੀ ਚਸ਼ਮੇ ਬੀਨਾਈ ਬਦੇ, ਦਰ ਸਰਮ ਅਜ਼ ਇਸ਼ਕ ਸੌਦਾਈ। ਉਹ ਪਿਆਰ ਦੇ, ਉਹ ਇਸ਼ਕ ਦੇ, ਉਹ ਭਾਵਨਾ ਦੇ, ਉਹ ਸ਼ਰਧਾ ਦੇ ਕਿ ਇੱਕ ਦਫਾ ਸਾਰੇ ਕਹਿ ਦੇਣ ਨੰਦ ਲਾਲ ਸੌਦਾਈ ਹੋ, ਪਾਗਲ। ਮਹਾਰਾਜ, ਅਜੇ ਤੇ ਲੋਕੀ ਮੈਨੂੰ ਕਵੀ ਕਹਿੰਦੇ ਨੇ, ਸ਼ਾਇਰ ਕਹਿੰਦੇ ਨੇ, ਵਿਦਵਾਨ ਕਹਿੰਦੇ ਨੇ, ਆਲਮ ਫਾਜ਼ਲ ਕਹਿੰਦੇ ਨੇ, ਪੰਡਤ ਕਹਿੰਦੇ ਨੇ, ਮਹਾ ਵਿਦਵਾਨ ਕਹਿੰਦੇ ਨੇ। ਮੈਨੂੰ ਕਿਸੇ ਨੇ ਪਾਗਲ ਕਹਿਣਾ ਨਹੀਂ ਸ਼ੁਰੂ ਕੀਤਾ। ਹੈਰਾਨਗੀ ਦੀ ਗੱਲ, ਚੋਟੀ ਦਾ ਸਿਆਣਾ ਮਨੁੱਖ ਇਹ ਕਹਿ ਰਿਹਾ ਹੈ। ਇਸ ਦੌਰ ਦੇ ਸ਼ਰਧਾਲੂ ਹੋਣਾ ਬੜਾ ਔਖਾ ਹੋ ਗਿਆ ਹੈ। ਬਹੁਤੇ ਸ਼ਰਧਾਲੂ ਨੂੰ ਲੋਕੀ ਪਾਗਲ ਕਹਿਣ ਲੱਗ ਪੈਂਦੇ, ਬਹੁਤੇ ਸ਼ਰਧਾਲੂ ਨੂੰ ਲੋਕੀ ਭੋਲਾ ਕਹਿਣ ਲੱਗ ਪੈਂਦੇ। ਔਖਾ ਹੁੰਦਾ। ਨਿੱਕੀ ਨਿੱਕੀ ਗੱਲ ਤੇ ਸ਼ਰਧਾ ਟੁੱਟ ਜਾਂਦੀ ਹੈ ਬੰਦਿਆਂ ਦੀ, ਬਹੁਤ ਛੋਟੀਆਂ ਛੋਟੀਆਂ ਗੱਲਾਂ। ਹਜ਼ਾਰਾਂ ਦਫਾ ਰੱਬ ਦੀ ਕਥਾ ਸੁਣੀ ਹੋਵੇ, ਗੁਰਬਾਣੀ ਦੀ ਵਿਚਾਰ ਸੁਣੀ ਹੋਵੇ, ਕਿਤੇ ਮਾੜੀ ਜਿਹੀਆਂ ਸ਼ਰਧਾ ਬਣਦੀ ਹੈ, ਇੱਕੋ ਹੀ ਮਨੁੱਖ ਦੇ ਕਿਧਰੇ ਦੋ ਬੋਲ ਅਸ਼ਰਧਾ ਭਰੇ ਸੁਣ ਲਈਏ, ਸ਼ਰਧਾ ਟੁੱਟ ਜਾਂਦੀ। ਕੀ ਸ਼ਰਧਾ ਹੈ ਮਨੁੱਖਾਂ? ਕੁਝ ਵੀ ਨਹੀਂ, ਕੱਚੀ ਕੰਧ ਤੇ ਖੜੀ।
ਦੋ ਲਫ਼ਜ਼ ਬਣੀ ਬਣਾਈ ਸ਼ਰਧਾ ਨੂੰ ਤੋੜ ਕੇ ਰੱਖ ਦਿੰਦੇ। ਇੱਥੋਂ ਹੀ ਪਤਾ ਚੱਲਦਾ ਹੈ ਮਨੁੱਖ ਕੋਲ ਸ਼ਰਧਾ ਐਵੇਂ ਕੱਚੀ ਕੰਧ ਵਰਗੀ, ਕਲਰੀ ਕੰਧ ਵਰਗੀ, ਕੁਝ ਵੀ ਨਹੀਂ, ਮਾੜਾ ਜਿਹਾ ਧੱਕਾ ਦਿੱਤਾ ਤੇ ਗਈ। ਰਸਤਾ ਵੇਖਣ ਵਾਸਤੇ ਅੱਖਾਂ ਚਾਹੀਦੀ, ਦ੍ਰਿਸ਼ਟੀ ਚਾਹੀਦੀ, ਰਸਤੇ ਤੇ ਚੱਲਣ ਵਾਸਤੇ ਪੈਰ ਚਾਹੀਦੇ। ਦ੍ਰਿਸ਼ਟੀ ਗਿਆਨ ਹੈ, ਸਮਝ ਹੈ, ਅਕਲ ਹੈ। ਸ਼ਰਧਾ ਪੈਰ ਹੈ, ਭਾਵਨਾ ਪੈਰ ਹੈ, ਪਿਆਰ ਪੈਰ ਹੈ। ਪੈਂਡਾ ਪਿਆਰ ਨਾਲ ਤੈਅ ਹੁੰਦਾ ਹੈ, ਸ਼ਰਧਾ ਨਾਲ ਤੈਅ ਹੁੰਦਾ ਹੈ, ਅਕਲ ਨਾਲ ਨਹੀਂ। ਅਕਲ ਨਾਲ ਪੈਂਡਾ ਦਿਖਾਈ ਦਿੰਦਾ ਹੈ, ਮੰਜ਼ਿਲ ਦਿਖਾਈ ਦਿੰਦੀ ਹੈ। ਹੁਣ ਮੈਂ ਫਿਰ ਅਰਜ਼ ਕਰਾਂ, ਪੈਰ ਨਹੀਂ ਨੇ, ਸ਼ਰਧਾ ਬਿਲਕੁਲ ਨਹੀਂ ਹੈ, ਭਾਵਨਾ ਬਿਲਕੁਲ ਨਹੀਂ, ਪਿਆਰ ਬਿਲਕੁਲ ਨਹੀਂ ਹੈ, ਭਾਵੇਂ ਚੋਟੀ ਦਾ ਗਿਆਨੀ ਹੋਵੇ, ਉਰਾਰ ਹੀ ਰਹਿ ਜਾਏਗਾ, ਕੁਝ ਵੀ ਨਹੀਂ, ਹਿਰਦਾ ਵੀ ਕਠੋਰ ਹੋਵੇ, ਬੜਾ ਕਠੋਰ ਹੋਵੇ। 5000 ਸਾਲ ਤੱਕ ਬ੍ਰਾਹਮਣਾਂ ਨੇ, ਜੋ ਚੋਟੀ ਦੇ ਵਿਦਵਾਨ ਸਨ, ਸ਼ੂਦਰਾਂ ਲਈ ਮੰਦਰਾਂ ਦੇ ਦਰਵਾਜ਼ੇ ਬੰਦ ਰੱਖੇ ਨੇ। ਬੜਾ ਚੋਟੀ ਦਾ ਵਿਦਵਾਨ ਕਾਜ਼ੀ ਸੀ ਸੂਬਾ ਸਰਹੰਦ ਦੇ ਕੋਲ, ਉਸਨੇ ਬੁਲਾਇਆ ਸੀ ਫੈਸਲਾ ਕਰਨ ਵਾਸਤੇ ਮਾਸੂਮ ਬੱਚਿਆਂ ਦਾ। ਕਾਜ਼ੀ ਦਾ ਫਤਵਾ ਤੇ ਲਾਜ਼ਮੀ ਸੀ। ਬਗਲ ਵਿੱਚ ਕੁਰਾਨ, ਕੁਰਾਨ ਪੂਰੀ ਕੰਠ, ਹਾਫਿਜ਼ ਸੀ, ਅਰਥ ਬੋਧ ਆਉਂਦਾ ਸੀ, ਹਦੀਸਾਂ ਪੜ੍ਹਾਉਂਦਾ ਸੀ, ਬੜਾ ਵਿਦਵਾਨ ਚੋਟੀ ਦਾ, ਹੱਥ ਦੇ ਤਸਬੀਹ। ਜਦ ਸੂਬਾ ਸਰਹੰਦ ਨੇ ਇਹ ਆਖਿਆ, ਇਸਲਾਮ ਇਹ ਕਹਿੰਦਾ ਹੈ, ਮੁਹੰਮਦ ਸਾਹਿਬ ਇਹ ਕਹਿੰਦੇ ਨੇ ਕਿ ਤੇਰੇ ਹੱਥੋਂ ਕਿਸੇ ਨਾਬਾਲਗ ਬੱਚੇ ਦਾ ਔਰ ਔਰਤ ਦਾ ਖੂਨ ਜ਼ਮੀਨ ਤੇ ਨਹੀਂ ਡੁੱਲਣਾ ਚਾਹੀਦਾ, ਖੁਦਾ ਮਾਫ ਨਹੀਂ ਕਰੇਗਾ। ਤੋ ਉਹ ਨਵਾਬ ਕਾਜ਼ੀ ਨੂੰ ਕਹਿੰਦਾ, ਕੀ ਕਰੀਏ, ਕੀ ਕਰੀਏ, ਇਹਨਾਂ ਬੱਚਿਆਂ ਦਾ ਕੀ ਕਰੀਏ? ਕਾਜ਼ੀ ਕਹਿੰਦਾ, ਖੂਨ ਡੋਲਣ ਦੀ ਕੀ ਲੋੜ ਹੈ? ਖੂਨ ਨਹੀਂ ਡੋਲਦੇ, ਇਹਨਾਂ ਨੂੰ ਜ਼ਿੰਦਾ ਹੀ ਦੀਵਾਰ ਦੇ ਚਿਣ ਦਿਓ, ਗੱਲ ਖ਼ਤਮ। ਇਹ ਕਾਜ਼ੀ ਫੈਸਲਾ ਕਰਦਾ। ਬੜਾ ਵਿਦਵਾਨ, ਬੜਾ ਵਿਦਵਾਨ, ਬੜਾ ਪੰਡਿਤ, ਬੜਾ ਪੜ੍ਹਾ ਲਿਖਾ। ਰਸਤੇ ਤੇ ਚੱਲਣ ਦੀ ਤੌਫੀਕ ਕੋਈ ਨਹੀਂ, ਸ਼ਰਧਾ ਤੇ ਹੈ ਹੀ ਕੋਈ ਨਹੀਂ, ਭਾਵਨਾ ਤੇ ਹੈ ਹੀ ਕੋਈ ਨਹੀਂ, ਪ੍ਰੇਮ ਤੇ ਹੈ ਹੀ ਕੋਈ ਨਹੀਂ। ਸੰਬੰਧ ਤੇ ਪ੍ਰੇਮ ਨਾਲ ਜੁੜਦਾ ਹੈ। ਬੜੇ ਬੜੇ ਗਿਆਨੀ ਕੋਰੇ ਰਹਿ ਜਾਂਦੇ ਨੇ, ਸੰਬੰਧ ਨਹੀਂ। ਬੜੇ ਬੜੇ ਦਾਰਸ਼ਨਿਕ, ਫਿਲਾਸਫਰ, ਚਿੰਤਕ, ਬੁਲਾਰੇ, ਲਿਖਾਰੀ, ਮੈਂ ਪੱਥਰ ਦਿਲ ਦੇਖੇ ਨੇ, ਕੁਛ ਵੀ, ਕੁਛ ਵੀ ਨਹੀਂ, ਕੁਛ ਵੀ ਨਹੀਂ। ਰਸਤਾ ਵੇਖਣ ਵਾਸਤੇ ਅੱਖਾਂ ਚਾਹੀਦੀ, ਰਸਤੇ ਤੇ ਚੱਲਣ ਵਾਸਤੇ ਪੈਰ ਚਾਹੀਦੇ। ਹੁਣ ਮੈਂ ਫਿਰ ਅਰਜ਼ ਕਰਾਂ, ਪੈਰ ਨਹੀਂ ਹੈ, ਇਹ ਤੇ ਚੱਲ ਹੀ ਨਹੀਂ ਸਕਦਾ, ਉੱਥੇ ਬੈਠਾ ਰਹੇਗਾ, ਦੂਜੇ ਦੇ ਪੈਰਾਂ ਨਾਲ ਨਹੀਂ ਚੱਲਿਆ ਜਾਂਦਾ।
ਪਰ ਪੈਰ ਹੈਗੇ ਨੇ, ਅੱਖਾਂ ਨਹੀਂ। ਯਕੀਨ ਜਾਣੋ, ਇਹ ਭਟਕਦਾ ਭਟਕਦਾ ਕਿਸੇ ਦਿਨ ਪਹੁੰਚ ਸਕਦਾ ਹੈ। ਸੂਰਦਾਸ ਅੰਮ੍ਰਿਤਸਰ ਪਹੁੰਚ ਗਿਆ ਸੀ, ਗੁਰੂ ਦੇ ਚਰਨਾਂ 'ਚ ਪਹੁੰਚ ਗਿਆ ਸੀ, ਭਟਕ ਭਟਕ ਕੇ, ਬਾਹਰ ਦੀਆਂ ਅੱਖਾਂ ਇਸ ਦੇ ਕੋਲ ਨਹੀਂ ਸਨ। ਜੇ ਬਾਹਰ ਦੀਆਂ ਅੱਖਾਂ ਨਹੀਂ ਹੈ ਤੇ ਬਾਹਰ ਭਟਕ ਭਟਕ ਕੇ ਮਨੁੱਖ ਬਾਹਰ ਦਾ ਰਸਤਾ ਤੈਅ ਕਰ ਸਕਦਾ ਹੈ। ਚਲੋ, ਅੰਦਰ ਦਾ ਗਿਆਨ ਪਰਮਾਤਮਾ ਦਾ ਨਹੀਂ ਹੈ, ਸੋਚ ਸਮਝ ਪਰਮਾਤਮਾ ਦੀ ਨਹੀਂ ਹੈ, ਸਿਰਫ ਭਾਵਨਾ, ਪਿਆਰ ਤੇ ਸ਼ਰਧਾ ਹੈ, ਯਕੀਨ ਜਾਣੋ ਪਹੁੰਚ ਜਾਂਦਾ ਹੈ, ਪਹੁੰਚ ਜਾਂਦਾ ਹੈ। ਇਸ ਨੂੰ ਮੈਂ ਫਿਰ ਤੁਹਾਡੇ ਸਾਹਮਣੇ ਖੋਲਾਂਗਾ। 4 ਦਿਨ ਮੈਂ ਹੋਰ ਹਾਜ਼ਰੀ ਭਰਨੀ ਹੈ। ਰਾਤ ਦੇ ਵਕਤ 8 ਤੋਂ 9 ਤੁਹਾਡੇ ਚਰਨ ਪਰਸਾਂਗੇ, ਉਹਦੇ ਵਿੱਚ ਖੋਲ੍ਹਣ ਦੀ ਕੋਸ਼ਿਸ਼ ਕਰਾਂਗੇ। ਇੱਥੇ ਹੀ ਸਮਾਪਤੀ, ਭੁੱਲ ਚੁੱਕ ਦੀ ਖਿਮਾ। ਸਤਿਗੁਰ ਰਹਿਮਤ ਕਰਨ, ਬਖਸ਼ਿਸ਼ ਕਰਨ, ਤੁਹਾਡੇ ਹਿਰਦੇ ਨੂੰ ਪਿਆਰ ਦੀ ਸੌਗਾਤ ਪਾਵਨ, ਸ਼ਰਧਾ ਦੀ ਸੌਗਾਤ ਪਾਵਨ, ਈਸ਼ਵਰ ਦਾ ਭਰੋਸਾ ਤੇ ਭਾਵਨਾ ਪੈਦਾ ਹੋਵੇ। ਨਾ ਵੀ ਹੋਇਆ ਤੇ ਗਿਆਨ ਕੋਈ ਬਹੁਤ ਵੱਡੀ ਗੱਲ ਨਹੀਂ, ਸ਼ਰਧਾ ਪਹੁੰਚਾ ਦੇ, ਭਾਵਨਾ ਹਿਰਦੇ ਨੂੰ ਰਸ ਨਾਲ ਭਰ ਦਿੰਦੀ ਹੈ, ਪਿਆਰ ਹਿਰਦੇ ਨੂੰ ਅੰਦੋਲਿਤ ਕਰ ਦਿੰਦਾ ਹੈ। ਔਰ ਸਾਫ਼ ਕਹਿ ਦਿੱਤਾ ਕਲਗੀਧਰ ਪਾਤਸ਼ਾਹ, ਸਾਚ ਕਹੂੰ ਸੁਣ ਲੇਹੁ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਗੁਣ ਇਹ ਤਉ ਬ੍ਰਿੰਦ ਬਰਾਤ ਜਨਾਵਰ, ਏਕ ਬੈਰਾਗ ਬਿਨਾ ਸਭ ਫੀਕੇ। ਭਰਤਰੀ ਕਹਿੰਦਾ ਹੈ, ਬੰਦਾ ਗਿਆਨੀ ਹੈ, ਦਾਨੀ ਹੈ, ਬੜਾ ਕੁਝ ਕਰਦਾ ਹੈ, ਪਿਆਰ ਨਹੀਂ ਹੈ। ਇਹਦਾ ਸਭ ਕੁਝ ਇੰਜ ਹੈ, ਉਹ ਬਰਾਤ ਜਿਹਦੇ ਚ ਲਾੜਾ ਹੀ ਕੋਈ ਨਹੀਂ, ਲਾੜਾ ਹੀ ਕੋਈ ਨਹੀਂ, ਇਸ ਬਰਾਤ ਦੇ ਕੀ ਮਾਇਨੇ?
ਤੇ ਅੱਜ ਦੀ ਕਥਾ ਆਪਾਂ ਦੇਖੀ ਕਿ ਗਿਆਨੀ ਸੰਤ ਸਿੰਘ ਮਸਕੀਨ ਹੋਣੀਂ ਦੱਸਦੇ ਪਏ ਇੱਕ ਰਾਜਾ ਦੀ ਤੇ ਇੱਕ ਸੰਤ ਦੀ ਇਹ ਜ਼ਿੰਦਗੀ ਦਾ ਵਾਕਿਆ, ਕਿ ਉਹਨਾਂ ਦੇ ਦਰਮਿਆਨ ਜਿਹੜੀ ਜੋ ਵੀ ਗੱਲਬਾਤ ਹੋਈ, ਉਹ ਵਾਕਿਆ ਸਾਰਾ ਉਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਰਾਜਾ ਪਹਿਲਾਂ ਇੱਕ ਸੰਤ ਨੂੰ ਆਪਣੇ ਮਹੱਲ 'ਚ ਲੈ ਜਾਂਦਾ, ਉਹਨੂੰ ਸਾਰੇ ਆਰਾਮੋ ਆਰਾਇਸ਼ ਦਿੰਦਾ। ਫਿਰ ਕਹਿੰਦਾ, ਜੀ ਮੈਂ ਤੇ ਤੂੰ ਤੇ ਹੁਣ ਮੇਰੇ ਵਰਗਾ ਹੀ ਬਣ ਗਿਆ, ਤੇਰੇ 'ਚ ਮੇਰੇ 'ਚ ਕੋਈ ਫਰਕ ਨਹੀਂ, ਇਸ ਕਰਕੇ ਮੈਂ ਤੇਰੇ ਅੱਗੇ ਹੱਥ ਨਹੀਂ ਜੋੜੇ ਜਾਂ ਸਿਰ ਨਹੀਂ ਝੁਕਾਇਆ, ਕਿਉਂਕਿ ਹੁਣ ਤੂੰ ਵੀ ਮੇਰੇ ਤਰ੍ਹਾਂ ਹੀ ਉਹੀ ਲਿਬਾਸ ਪਾਇਆ ਜਿਹੜਾ ਮੈਂ ਪਾਇਆ, ਉਹੀ ਤੂੰ ਖਾਣਾ ਖਾਧਾ, ਜਿਹੜੇ ਚੰਗੇ ਖਾਣੇ ਮੈਂ ਖਾਨਾ ਉਹੀ ਤੂੰ ਖਾ ਰਿਹਾ, ਉਹੀ ਇਹ ਜਿਹੜੇ ਸਕੂਨ ਵਾਲੇ ਬੈੱਡ ਆ ਉਹਨਾਂ ਉੱਤੇ ਤੂੰ ਸੋ ਰਿਹਾ, ਜਿਹਨਾਂ ਉੱਤੇ ਮੈਂ ਸੌਨਾ। ਤੇਰੇ 'ਚ ਮੇਰੇ 'ਚ ਕੋਈ ਫਰਕ ਨਹੀਂ। ਤੇ ਉਸ ਸੰਤ ਨੇ ਕਿਹਾ, ਤੇਰੇ 'ਚ ਮੇਰੇ 'ਚ ਬੜਾ ਫਰਕ ਹੈ। ਉਸ ਰਾਜਾ ਫਿਰ ਤਜੱਸੁਸ 'ਚ ਆ ਗਿਆ, ਆਖਿਰ ਤੁਹਾਡੇ 'ਚ ਮੇਰੇ 'ਚ ਕੀ ਫਰਕ ਹੈ? ਫਿਰ ਉਹਨਾਂ ਨੇ ਫਰਕ ਦੱਸਿਆ ਕਿ ਆ ਮੇਰੇ ਨਾਲ ਚੱਲ। ਤੇ ਜਦੋਂ ਬਾਦਸ਼ਾਹ ਨੂੰ ਆਪਣੇ ਨਾਲ ਲੈ ਕੇ ਤੁਰ ਪਏ, ਤੁਰਦੇ ਤੁਰਦੇ ਬਾਦਸ਼ਾਹ ਜਦੋਂ ਥੱਕ ਗਿਆ ਜਾਂ ਜਦੋਂ ਬਾਦਸ਼ਾਹ ਦੀ ਹਦੂਦ ਖਤਮ ਹੋ ਗਈ, ਤੇ ਫਿਰ ਉਹਨੇ ਕਿਹਾ ਸੰਤ ਨੂੰ ਕਿ ਸੰਤ ਜੀ, ਮੈਂ ਇਸ ਤੋਂ ਅੱਗੇ ਨਹੀਂ ਜਾ ਸਕਦਾ, ਮੇਰੀ ਦੁਨੀਆ ਇਸ ਤੋਂ ਅੱਗੇ ਨਹੀਂ, ਮੇਰੀ ਦੁਨੀਆ ਇਸ ਤੋਂ ਪਿੱਛੇ ਹੀ ਹੈ, ਮੇਰੀ ਸਰਹੱਦ ਇਹ ਹੀ ਹੈ, ਮੇਰੇ ਜਿਹੜੇ ਮਹੱਲ ਪਿੱਛੇ ਹੈ, ਮੇਰਾ ਖਾਨਦਾਨ ਪਿੱਛੇ, ਮੇਰੀ ਸਾਰੇ ਅਵਾਮ ਜਿਹੜੀ ਰਿਆਇਆ ਮੇਰੀ ਪਿੱਛੇ ਹੈ, ਮੇਰਾ ਹੁਣ ਅੱਗੇ ਨਹੀਂ ਕੁਛ ਵੀ। ਤੇ ਸੰਤ ਨੇ ਫਿਰ ਉਹਨੂੰ ਆਖਿਆ ਕਿ ਤੇਰੇ 'ਚ ਤੇ ਮੇਰੇ 'ਚ ਇਹੀ ਫਰਕ ਹੈ ਕਿ ਤੇਰਾ ਸਭ ਕੁਛ ਪਿੱਛੇ ਹੈ ਤੇ ਮੇਰਾ ਸਭ ਕੁਛ ਅੱਗੇ ਹੈ। ਤੂੰ ਪਿੱਛੇ ਦੀ ਸੋਚਣਾ ਤੇ ਮੈਂ ਅੱਗੇ ਦੀ ਸੋਚਣਾ। ਤੇ ਇਹ 'ਚ ਵੀਰੋ ਸਬਕ ਇਹੀ ਹੈ ਕਿ ਸਾਨੂੰ ਸਾਰਿਆਂ ਨੂੰ ਵੀ ਬਾਦਸ਼ਾਹਾਂ ਤਰ੍ਹਾਂ ਪਿੱਛੇ ਦੀ ਇਸ ਜ਼ਿੰਦਗੀ ਦੇ ਬਾਰੇ ਨਹੀਂ ਸੋਚਣਾ ਚਾਹੀਦਾ। ਸਾਨੂੰ ਵੀ ਸੰਤਾਂ ਤਰ੍ਹਾਂ ਅਗਲੀ ਜ਼ਿੰਦਗੀ ਦੇ ਬਾਰੇ ਸੋਚਣਾ ਚਾਹੀਦਾ। ਅਗਲੀ ਜ਼ਿੰਦਗੀ ਦੇ ਵਿੱਚ ਜੋ ਕੁਛ ਨੇਮਤਾਂ ਮਿਲਣੀਆਂ, ਉਹਦੇ ਵਾਸਤੇ ਮਿਹਨਤ ਕਰਨੀ ਚਾਹੀਦੀ ਹੈ।
جس طرح کہ گرو صاحبان ਦਾ قول ہے نا، ਗੁਰੂ ਨਾਨਕ ਸਾਹਿਬ ਕਹਿੰਦੇ ਕਿ ਇਨਸਾਨ جیہڑا نا ਗੁਰਦੁਆਰੇ ਤੇ ਚਲ ਜਾਂਦਾ، ਪਰ ਉਹਦਾ ਮਨ جیہڑا نا ਲੱਗਦਾ ਹੀ ਨਹੀਂ۔ اک ਘੰਟਾ ਨਹੀਂ ਉਹ ਆਪਣਾ ਮਨ جیہڑا ਲਾ ਕੇ ਇਬਾਦਤ ਕਰ ਸਕਦਾ۔ یا جداں ਨਮਾਜ਼ ਪੜ੍ਹਨ ਅਸੀਂ ਚੱਲ ਜਾਈਏ ਮਸਜਿਦ ਦੇ ਵਿੱਚ ਤੇ ਮਨ ਪਿੱਛੇ ਘੁੰਮਦਾ ਰਹਿੰਦਾ ਵਾ۔ ਹਰ ਟਾਈਮ ਦਿਮਾਗ 'ਚ ਸੋਚਾਂ ਪਿਛਲੇ ਆਪਣੀ ਦੁਨੀਆਦਾਰੀ ਦੀਆਂ ਸੋਚਾਂ ਹੁੰਦੀਆਂ। ਦਿਲ ਲਾ ਕੇ ਮਨੋਂ ਹੀ ਰੱਬ ਨੂੰ ਯਾਦ ਨਹੀਂ ਕਰਦੇ। ਇਹ 'ਚ ਸਬਕ ਇਹੀ ਹੈ ਕਿ ਸਾਨੂੰ ਸੰਤਾਂ ਤਰ੍ਹਾਂ ਸੋਚਣਾ ਚਾਹੀਦਾ ਅਗਲੀ ਜ਼ਿੰਦਗੀ ਦੇ ਬਾਰੇ। ਇਹ ਜਿਹੜੀ ਜ਼ਿੰਦਗੀ ਦੀਆਂ ਆਸਾਇਸ਼ਾਂ, ਨੇਮਤਾਂ, ਸਹੂਲਤਾਂ, ਇਹ ਸਭ ਕੁਛ ਆਰਜ਼ੀ ਹੈ, ਇਹ ਖਤਮ ਹੋ ਜਾਣੀ ਹੈ, ਇਹ ਸਦਾ ਨਹੀਂ ਰਹਿਣੀਆਂ। ਅਗਲੀ ਜ਼ਿੰਦਗੀ ਜੇਹੜੀ ਸੰਤਾਂ ਨੇ ਚੁਣੀ ਹੈ ਨਾ, ਅੱਲਾ ਦੇ ਨੇਕ ਬੰਦੇ ਨੇ ਚੁਣੀ ਹੈ, ਉਹ ਹਮੇਸ਼ਾ ਰਹਿਣ ਵਾਲੀ ਹੈ। ਉਹਦੇ ਵਿੱਚ ਜਿਹੜੀਆਂ ਸਹੂਲਤਾਂ, ਆਰਾਮ ਓ ਆਰਾਇਸ਼ ਹੈ ਨਾ, ਉਹਦਾ ਵਰਗਾ ਕੋਈ ਨਿਅਮੁਲ ਬਦਲ ਹੀ ਨਹੀਂ। ਇਹ ਦੁਨੀਆ ਦੀਆਂ ਆਰਾਮ ਓ ਆਰਾਇਸ਼ ਉਹਦੇ ਅੱਗੇ ਕੁਛ ਵੀ ਨਹੀਂ ਹੈ, ਜਿੰਨੀਆਂ ਉਹ ਸਹੂਲਤਾਂ ਜਾਂ ਉਹ ਜ਼ਿੰਦਗੀ ਆਸਾਨ ਹੈ ਤੇ ਉਹ ਹਮੇਸ਼ਾ ਰਹਿਣ ਵਾਲੀ ਜ਼ਿੰਦਗੀ ਹੈ। ਇਸ ਜ਼ਿੰਦਗੀ ਦੇ ਵਿੱਚ ਭਾਵੇਂ ਕੋਈ ਜਿੰਨਾ ਮਰਜ਼ੀ ਸੁਖੀ ਹੈ, ਜਦੋਂ ਉਹਨੂੰ ਕੋਈ ਦੁੱਖ ਤਕਲੀਫ ਆ ਜਾਂਦੀ ਹੈ ਤੇ ਉਹ ਨਾਲ ਹੀ ਪਰੇਸ਼ਾਨ ਹੋ ਜਾਂਦਾ। ਪਰ ਅਗਲੀ ਜ਼ਿੰਦਗੀ ਦੇ ਵਿੱਚ ਫਿਰ ਦੁੱਖ ਤਕਲੀਫਾਂ ਨਹੀਂ, ਫਿਰ ਸਕੂਨ ਹੀ ਸਕੂਨ ਹੈ। ਪਰ ਉਹਦੇ ਵਾਸਤੇ ਇਸ ਦੁਨੀਆ ਦੇ ਵਿੱਚ, ਇਸ ਸੰਸਾਰ 'ਚ, ਇਸ ਜਹਾਨ 'ਚ ਸਾਨੂੰ ਮਿਹਨਤ ਕਰਨੀ ਪੈਣੀ ਹੈ, ਸੰਤਾਂ ਤਰ੍ਹਾਂ ਜ਼ਿੰਦਗੀ ਗੁਜ਼ਾਰਨੀ ਪੈਣੀ ਹੈ। ਜੇ ਬਾਦਸ਼ਾਹਾਂ ਤਰ੍ਹਾਂ ਜ਼ਿੰਦਗੀ ਗੁਜ਼ਾਰਾਂਗੇ, ਫਿਰ ਸਾਡਾ ਅਗਲਾ ਜਹਾਨ ਮੁਸ਼ਕਲ ਹੋ ਜਾਏ, ਕਿਉਂਕਿ ਅਗਰ ਫਿਰ ਸਾਡੀ ਸੋਚ ਇਸ ਦੁਨੀਆ ਜੋਗੀ ਰਹਿਣੀ ਹੈ, ਫਿਰ ਰੱਬ ਨਾਲ ਅਸੀਂ ਮਨੋਂ ਜੁੜਾਂਗੇ ਨਹੀਂ। ਜਦੋਂ ਅਸੀਂ ਰੱਬ ਨਾਲ ਜੁੜਾਂਗੇ ਤੇ ਫੇਰ ਹੀ ਸਾਡਾ ਇਹ ਜਹਾਨ ਤੇ ਅਗਲਾ ਜਹਾਨ ਦੋਨੋਂ ਕਾਮਯਾਬ ਹੋਣਗੇ। ਬਾਕੀ ਵੀਰੋ, ਕਥਾ ਬਹੁਤ ਵਧੀਆ ਸੀ, ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।